Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਸਾਰ ਭਰ ਤੇ ਇਹ ਆਵਾਜ਼ ਗਈ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਮਾਰ ਪਈ ਹੈ। ਉਹ ਜਿਹੜੇ ਹੜ੍ਹ ਆਏ ਨੇ, ਉਹਦੇ ਨਾਲ ਨੁਕਸਾਨ ਜਿਹੜਾ ਆ ਬੇਹੱਦ ਹੈ। ਜੇ ਕਹਿ ਦਈਏ ਕਿ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦੇ ਹੜ੍ਹ ਆਏ ਆ ਜਿੰਨਾ ਨੁਕਸਾਨ ਹੋਇਆ। ਉਹਦੇ ਵਿੱਚ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਜਿਹੜੇ ਪਰਿਵਾਰਾਂ ਦੇ ਜੀਅ ਵਿਛੜ ਗਏ ਆ, ਮਾਲ ਡੰਗਰ ਖਤਮ ਹੋਇਆ, ਫਸਲਾਂ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਸੰਸਾਰ ਭਰ ਵਿੱਚ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰੱਬ ਨੂੰ ਮੰਨਣ ਵਾਲੇ ਆ, ਉਹਨਾਂ ਦਾ ਹਿਰਦਾ ਜਿਹੜਾ ਵਲੂੰਧਰਿਆ ਗਿਆ ਔਰ ਸੇਵਾ ਜਿਹੜੀਆਂ ਨੇ ਚੱਲ ਰਹੀਆਂ ਨੇ, ਬਾਹਰਲੇ ਦੇਸ਼ਾਂ ਤੋਂ ਵੀ, ਪੰਜਾਬ ਤੋਂ ਵੀ, ਭਾਰਤ ਦੇ ਕੋਨੇ-ਕੋਨੇ ਤੋਂ ਵੀ। ਉਹਦੇ ਵਿੱਚ ਜਿੱਥੇ ਗੁਰਸਿੱਖ ਸੇਵਾ ਜੁਟੇ ਆ, ਉੱਥੇ ਹਿੰਦੂ ਵੀਰ ਵੀ, ਮੁਸਲਮਾਨ ਵੀ ਸਾਰੇ ਲੱਗੇ ਹੋਏ ਨੇ, ਕਿਉਂਕਿ ਇਹ ਸਾਡਾ ਸਾਰਾ ਇੱਕ ਪਰਿਵਾਰ ਹੈ। ਜਿੱਥੇ ਹੋਰ ਅਨੇਕ ਸੇਵਾ ਚੱਲ ਰਹੀਆਂ ਹਨ ਜਥੇਬੰਦੀਆਂ ਵੱਲੋਂ, ਉੱਥੇ ਗੁਰਦੁਆਰਾ ਈਸ਼ਰ ਪ੍ਰਕਾਸ਼ ਰਤਵਾੜਾ ਸਾਹਿਬ, ਜਿਹਦੇ ਪਿਆਰੇ ਮਹਾਂਪੁਰਸ਼ ਸ਼੍ਰੀਮਾਨ Sant Baba Waryam Singh Ji, ਉੱਨੀ ਸੌ ਛਿਆਸੀ ਵਿੱਚ ਇਸ ਸਥਾਨ ਦੀ ਆਰੰਭਤਾ ਹੋਈ ਸੀ ਔਰ ਮਹਾਂਪੁਰਸ਼ਾਂ ਦੇ ਹੁੰਦਿਆਂ ਵੀ, ਉਹਨਾਂ ਦੇ ਸਰੀਰ ਤੋਂ ਬਾਅਦ ਵੀ ਜਦੋਂ ਵੀ ਕੋਈ ਇਹ ਕੁਦਰਤੀ ਆਫਤ ਆਈ ਆ ਜਾਂ ਕੋਈ ਕਾਰਨ ਬਣੇ ਆ, ਤੇ ਇਸ ਸਥਾਨ ਵੱਲੋਂ ਵੀ ਸੇਵਾ ਜਿਹੜੀ ਕੀਤੀ ਗਈ ਹੈ। ਜਿਵੇਂ ਅਠਾਸੀ ਦੇ ਵਿੱਚ ਹੜ੍ਹ ਆਏ, ਫਿਰ ਉੱਨੀ ਸੌ ਤਰਿਆਨਵੇਂ ਦੇ ਵਿੱਚ ਹੜ੍ਹ ਆਏ, ਦੋ ਹਜ਼ਾਰ ਇੱਕ ਦੇ ਵਿੱਚ ਗੁਜਰਾਤ ਵਿੱਚ ਭੁਚਾਲ ਆਏ, ਉਸ ਤੋਂ ਬਾਅਦ ਉੜੀਸਾ ਵਿੱਚ ਸੁਨਾਮੀ ਲਹਿਰਾਂ ਆਈਆਂ, ਉਸ ਤੋਂ ਬਾਅਦ ਨੇਪਾਲ ਵਿੱਚ ਭੁਚਾਲ ਆਏ, ਉਸ ਤੋਂ ਬਾਅਦ ਫਿਰ ਸੰਨ ਉੱਨੀ ਸੌ ਉੱਨੀ ਦੇ ਵਿੱਚ ਹੜ੍ਹ ਆਏ, ਫਿਰ ਉਸ ਤੋਂ ਬਾਅਦ ਕਰੋਨਾ ਆਇਆ ਪੱਚੀ ਵਿੱਚ, ਤੇਈ ਵਿੱਚ।
ਪੱਚੀ ਵਿੱਚ, ਤੇਈ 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 ਵਿੱਚ।
ਤਾਂ ਇੱਥੇ ਇਸ ਸਥਾਨ ਵੱਲੋਂ ਬਹੁਤ ਵੱਡੀ ਪੱਧਰ ਤੇ ਸੱਚੇ ਪਾਤਸ਼ਾਹ ਨੇ ਸੇਵਾ ਲਈ ਹੈ। ਉਹਨਾਂ ਮਹਾਂਪੁਰਸ਼ਾਂ ਨੇ ਆਪ ਆਪਣੇ ਹੁੰਦਿਆਂ ਵੀ ਪ੍ਰੇਰਨਾ ਦੇ ਦੇ ਕੇ ਨਾਲ ਹੋ ਕੇ ਸੇਵਾ ਕੀਤੀ ਹੈ। ਹੁਣ ਜਿਸ ਵੇਲੇ ਆ ਹੜ੍ਹ ਆਏ ਨੇ, ਇਹਦੇ ਕਾਰਨ ਕਈ ਹਨ। ਇੱਕ ਤੇ ਇਹ ਹੈ ਕਿ ਜਿਵੇਂ ਆ ਕਈਆਂ ਦੇ ਵੀ ਕੁਦਰਤੀ ਆਫਤ ਹੈ, ਪਰ ਇਸ ਤੋਂ ਉੱਤੇ ਹੈ ਵੀ ਇੰਨੇ ਵੱਡੇ ਹੜ੍ਹ ਇੱਕਦਮ ਕਿਉਂ ਆ ਗਏ, ਇਹਦਾ ਕਾਰਨ ਕੀ ਹੈ? ਕੀ ਇਹ ਕੁਦਰਤੀ ਆਫਤ ਹੈ ਕਿ ਜਾਂ ਕੋਈ ਧੱਕਾ ਕੀਤਾ ਗਿਆ ਹੈ ਪੰਜਾਬ ਦੇ ਲੋਕਾਂ ਦੇ ਨਾਲ? ਇਹਦੀ ਸਾਨੂੰ ਇਹਦੀ ਇਨਕੁਆਇਰੀ ਚਾਹੀਦੀ ਹੈ, ਕਿਉਂਕਿ ਜਿਹੜੇ ਗੇਟ ਖੋਲ੍ਹੇ ਗਏ ਆ ਇੱਕਦਮ ਕਿਉਂ ਖੋਲ੍ਹੇ ਗਏ ਆ? ਸਹਿਜੇ ਵੀ ਖੋਲ੍ਹੇ ਜਾ ਸਕਦੇ ਸੀ, ਇਸ ਤਰ੍ਹਾਂ ਕਿਉਂ ਆਇਆ? ਸਾਰਿਆਂ ਦਾ ਜਿਹੜਾ ਦਿਲ ਆ ਵਲੂੰਧਰਿਆ ਗਿਆ ਆ। ਇੱਥੋਂ ਇਸ ਵੇਲੇ ਸੋਲਾਂ ਟਰੱਕ ਜਿਹੜੇ ਆ ਪਹਿਲੀ ਵਾਰ ਤਿਆਰ ਹੋਏ ਆ, ਅੱਗੇ ਵੀ ਸੇਵਾ ਹੋਏਗੀ।
ਅਸੀਂ ਇਹ ਦਾਨ ਪੁੰਨ ਨਹੀਂ ਸਮਝਦੇ, ਅਸੀਂ ਇੱਕ ਆਪਣਾ ਫਰਜ਼ ਸਾਰੇ ਸਮਝਦੇ ਹਾਂ ਕਿ ਸਾਡੇ ਜਿਹੜੇ ਬਜ਼ੁਰਗ, ਮਾਤਾ ਪਿਤਾ ਵਰਗੇ ਬਜ਼ੁਰਗ, ਭੈਣ ਭਾਈ, ਧੀਆਂ ਪੁੱਤਰ ਜਿਹੜੇ ਇਸ ਬੜੇ ਵੱਡੇ ਸੰਕਟ ਦੇ ਵਿੱਚ ਆਏ ਆ, ਅਸੀਂ ਉਹਦੇ ਵਿੱਚ ਕੀ ਸੇਵਾ ਕਰ ਸਕਦੇ ਹਾਂ। ਜਿੱਥੇ ਹੋਰ ਜਥੇਬੰਦੀਆਂ ਹੋਰ ਬਹੁਤ ਜ਼ਿਆਦਾ ਸੇਵਾ ਕਰ ਰਹੇ, ਉੱਥੇ ਰਤਵਾੜਾ ਸਾਹਿਬ ਵੱਲੋਂ ਇਸ ਵੇਲੇ ਸੋਲਾਂ ਟਰੱਕ ਜਿਹੜੇ ਨੇ ਉਹ ਤਿਆਰ ਕੀਤੇ ਗਏ ਆ, ਜਿਹਦੇ ਵਿੱਚ ਇਹਨਾਂ ਟਰੱਕਾਂ ਦੇ ਵਿੱਚ ਜੋ ਇਸ ਵੇਲੇ ਰਸਤਾਂ ਜਾ ਰਹੀਆਂ ਹਨ ਉਹ ਇਸ ਪ੍ਰਕਾਰ ਨੇ। ਇਹਦੇ ਵਿੱਚ ਜਿਹੜਾ ਅਚਾਰ ਹੈ ਉਹ ਛੇ ਟਰੱਕ ਹੈ, ਜਿਹੜੀ ਤੂੜੀ ਹੈ ਉਹ ਸੱਤ ਟਰੱਕ ਹੈ, ਚੌਕਰ ਜਿਹੜਾ ਹੈ ਇੱਕ ਟਰੱਕ ਹੈ, ਪਾਣੀ ਦੀਆਂ ਬੋਤਲਾਂ ਇੱਕ ਟਰੱਕ ਹਨ, ਹਰਾ ਚਾਰਾ ਇੱਕ ਟਰੱਕ ਹੈ, ਤਰਪਾਲਾਂ ਹਨ, ਮੱਛਰਦਾਨੀਆਂ ਹਨ ਅਤੇ ਅੱਜ ਅਸੀਂ ਸੋਲਰ ਲਾਈਟਾਂ ਵੀ ਲਈਆਂ ਨੇ ਤਾਂ ਕਿ ਉਹਦੇ ਨਾਲ ਵੀ ਹੋ ਸਕੇ। ਇਹ ਸਾਡੇ ਇੱਥੇ ਪਹਿਲੀ ਸੇਵਾ ਜਿਹੜੀ ਜਾ ਰਹੀ ਹੈ। ਇੱਕ ਸਾਡਾ ਫਰਜ਼ ਹੈ ਬਣਦਾ ਕਿ ਅਸੀਂ ਆਪਣੇ ਵਾਸਤੇ ਆਪਣੇ ਆਪਣੇ ਸਾਡੇ ਸਾਰਾ ਪਰਿਵਾਰ ਹੈ, ਅਸੀਂ ਜਾ ਰਹੇ ਹਾਂ। ਜਿੱਥੇ ਵੀ ਇੱਕ ਮੇਰੀ ਇੱਕ ਬੇਨਤੀ ਹੈ ਤੁਹਾਡੇ ਰਾਹੀਂ, ਸਾਰੇ ਚੈਨਲ ਦੇ ਰਾਹੀਂ, ਇੱਕ ਤਾਂ ਅਸੀਂ ਜਿੰਨੇ ਵੀ ਤੁਸੀਂ ਨਿਊਜ਼ ਚੈਨਲ ਆਏ ਹੋ, ਆਪਣਾ ਕੁਰਾਲੀ ਵਾਲੇ ਨਿਊਜ਼ ਚੈਨਲ ਬਾਜਵਾ ਜੀ ਆਏ ਨੇ, ਖਾਲਸਾ ਟੀ ਵੀ ਆਏ ਆ, ਹੋਰ ਆਏ ਜਿੰਨੇ ਆ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਨੇ ਆ ਕਿ ਤੁਹਾਡੇ ਰਾਹੀਂ ਹੋਰਨਾਂ ਨੂੰ ਪ੍ਰੇਰਨਾ ਮਿਲੇਗੀ, ਜਿਹਦੇ ਨਾਲ ਅਸੀਂ ਉੱਥੇ ਜਿਹੜਾ ਹੈ ਕਿ ਹੋਰ ਰਸਤਾ ਲੈ ਕੇ ਜਾਵਾਂਗੇ। ਮੇਰੀ ਚੈਨਲ ਦੇ ਰਾਹੀਂ ਇੱਕ ਬੇਨਤੀ ਹੈ ਕਿ ਸਾਡੇ ਅਸੀਂ ਸਾਰੇ ਵੱਡੇ ਛੋਟੇ ਭਰਾ, ਸਾਡੇ ਮਹਾਂਪੁਰਸ਼ ਵੱਡੇ, ਅਤੇ ਬਾਕੀ ਅਸੀਂ ਏਕ ਪਿਤਾ ਏਕ ਹਾਂ ਬਾਰਕ ਤੂੰ ਮੇਰਾ ਗੁਰਹਾਈ, ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਜੀ ਸਾਡੇ Mata Sahib ਕੌਰ। ਮੇਰੀ ਇੱਕ ਬੇਨਤੀ ਹੈ ਕਿ ਸਾਡਾ ਜਿਹੜਾ ਤਜਰਬਾ ਹੈ ਉਹ ਇਹ ਹੈ ਕਿ ਜਿੱਥੇ ਲੋੜ ਹੈ ਉੱਥੇ ਚੀਜ਼ ਪਹੁੰਚੇ, ਨਾ ਕਿ ਇਹ ਹੋਵੇ ਵੀ ਅਸੀਂ ਨਾ ਵੰਡ ਆਏ ਹਾਂ। ਅਤੇ ਬਹੁਤ ਜਗ੍ਹਾ ਐਸਾ ਹੁੰਦਾ, ਪਿਛਲੇ ਜੋ ਵੀ ਅਸੀਂ ਭੁਚਾਲ ਜਾਂ ਕਰੋਨਾ ਸੀ ਜਾਂ ਸੁਨਾਮੀ ਲਹਿਰਾਂ ਸਨ ਜਾਂ ਹੜ੍ਹ ਸਨ, ਅਤੇ ਉਹਦੇ 'ਚ ਦੇਖਿਆ ਜਾਂਦਾ ਸੀ ਵੀ ਕਈ ਵਾਰੀ ਜਿੱਥੇ ਲੋੜ ਉੱਥੇ ਨਹੀਂ ਪਹੁੰਚਦਾ, ਪਿੱਛੇ ਰੁਕ ਜਾਂਦਾ ਸੀ। ਇੱਕ ਗੁਰੂ ਮਹਾਰਾਜ ਨੇ ਜਿਹੜੀ ਕਿਰਪਾ ਕੀਤੀ ਪੰਜਾਬੀਆਂ 'ਤੇ ਕਿ ਇਹ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਇਸ ਦੁੱਖ ਦੇ ਵਿੱਚ ਚੜ੍ਹਦੀ ਕਲਾ ਵਿੱਚ ਨੇ। ਮੈਂ ਆਪ ਜੀ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਾਂਗਾ, ਜਦੋਂ ਅਸੀਂ ਗੁਜਰਾਤ ਗਏ, ਰਾਪਤ ਤਹਿਸੀਲ ਬੱਤੀ ਪਿੰਡ ਲਏ ਸੀ ਮਹਾਂਪੁਰਸ਼ਾਂ ਵੱਲੋਂ, ਡੇਢ ਸੌ ਸਿੰਘ ਸੀ ਦਾਸ ਦੇ ਨਾਲ, ਮਹਾਂਪੁਰਸ਼ਾਂ ਦਾ ਬਿਰਧ ਸਰੀਰ ਸੀ, ਦਾਸ ਦੀ ਡਿਊਟੀ ਲੱਗੀ ਸੀ। ਉੱਥੇ ਸਾਡੀ ਸਰਵੇ ਕਰਨ ਵਾਲੀ ਟੀਮ ਅੱਡ ਸੀ, ਅਨਲੋਡ ਲੋਡ ਕਰਨ ਵਾਲੀ, ਲੰਗਰ ਵਾਲੀ, ਪਹੁੰਚਾਉਣ ਵਾਲੀ, ਸਾਰੀਆਂ ਅੱਡ ਅੱਡ ਟੀਮਾਂ ਸਨ। ਤਾਂ ਮੈਂ ਸਰਵੇ ਟੀਮ ਦੇ ਨਾਲ ਇੱਕ ਜਗ੍ਹਾ ਗਿਆ ਤਾਂ ਇੱਕ ਹਿੰਦੂ ਵੀਰ ਚੁੱਪ ਕਰਕੇ ਇੱਕ ਬਿਲਡਿੰਗ ਨੂੰ ਦੇਖ ਰਿਹਾ ਸੀ। ਮੈਂ ਉਹਦੇ ਕੋਲ ਚਲਾ ਗਿਆ ਕਿ ਬੜਾ ਉਦਾਸ ਹੈ, ਭਾਈ ਸਾਹਿਬ ਦੱਸੋ ਤੁਸੀਂ ਬਿਲਡਿੰਗ ਵੱਲ ਦੇਖ ਰਹੇ ਹੋ। ਉਹਨੇ ਕਿਹਾ ਕਿ ਮੇਰਾ ਸੱਤ ਸਾਲ ਦਾ ਬੱਚਾ ਇਸ ਬਿਲਡਿੰਗ ਦੇ ਥੱਲੇ ਦੱਬਿਆ ਹੋਇਆ, ਉਹਦੀ ਲਾਸ਼ ਨਹੀਂ ਮਿਲੀ। ਅਗਲੀ ਗੱਲ ਜਿਹੜੀ ਮੈਂ ਦੱਸਣੀ ਚਾਹੁੰਦਾ, ਉਹਨੇ ਕਿਹਾ ਹਮਾਰੇ ਵੱਸ ਕੀ ਬਾਤ ਨਹੀਂ, ਹਮ ਤੋਂ ਮਰ ਗਏ। ਜਿਹੜੀ ਜ਼ਰੂਰੀ ਬੇਨਤੀ ਮੈਂ ਚੈਨਲ ਰਾਹੀਂ ਭੇਜਣੀ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਉਹਨੇ ਇਹ ਗੱਲ ਕਹੀ ਕਿ ਪੰਜਾਬ ਤੋਂ ਰਾਖ ਬਣ ਜੇ ਤਾਂ ਰਾਖ ਸੇ ਵੀ ਖੜਾ ਹੋ ਜਾਤਾ ਹੈ। ਇਹ ਮੈਂ aatam marag ਮੈਗਜ਼ੀਨ ਦੇ ਵਿੱਚ ਲੇਖ ਦੇ ਵਿੱਚ ਲਿਖਿਆ ਸੀ। ਉਹਨੇ ਕਿਹਾ ਕਿ ਪੰਜਾਬ ਤੋਂ ਰਾਖ ਬਣ ਜੇ, ਰਾਖ ਸੇ ਵੀ ਖੜਾ ਹੋ ਜਾਤਾ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਪੰਜਾਬ ਤੇ ਕਿ ਜਿਨ੍ਹਾਂ ਦੇ ਕੋਲ ਕੁਝ ਵੀ ਚੀਜ਼ ਨਹੀਂ ਰਹੀ, ਉਹ ਫੇਰ ਵੀ ਚੜ੍ਹਦੀ ਕਲਾ ਵਿੱਚ ਨੇ। ਸਾਡਾ ਇੱਕ ਫਰਜ਼ ਬਣਦਾ ਹੈ, ਜਿੱਥੇ ਮੈਂ ਪੜ੍ਹਨਾ ਵਾਂ, ਸੁਣਨਾ ਵਾਂ, ਵੀ ਸੇਵਾ ਬਹੁਤ ਚੱਲ ਰਹੀਆਂ ਨੇ। ਮਹਾਰਾਜ ਕਿਰਪਾ ਕਰੇ, ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ ਤੇ ਗੁਰੂ ਮਹਾਰਾਜ ਦੀ ਮਿਹਰ ਹੈ, ਪੰਜਾਬ ਚੜ੍ਹਦੀ ਕਲਾ ਵਿੱਚ ਹੀ ਰਹੇਗਾ, ਇਹਨੂੰ ਕੋਈ ਥੱਲੇ ਨਹੀਂ ਲਾ ਸਕਦਾ। ਸੋ ਇਹ ਸੋਲਾਂ ਟਰੱਕ ਜਿਹੜੇ ਨੇ ਸਾਡੇ ਉਧਰ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਇਲਾਕੇ 'ਚ ਜਾ ਰਹੇ ਨੇ। ਉੱਥੇ ਸਿੰਘ ਹਨ, ਜਿੱਥੇ ਜਿੱਥੇ ਲੋੜ ਹੋਏਗੀ ਅਸੀਂ ਉੱਥੇ ਇਹ ਜਿਹੜੇ ਨੇ ਘੱਲਾਂਗੇ। ਇਸ ਤੋਂ ਬਾਅਦ ਫਿਰ ਅਸੀਂ ਅਗਲਾ ਜਿਹੜਾ ਸਟੈਪ ਹੈ ਉਹ ਅਸੀਂ ਸਰਵੇ ਕਰਾਂਗੇ ਵੀ ਕਿਹੜੀ ਚੀਜ਼ ਦੀ ਲੋੜ ਹੈ। ਅਸੀਂ ਇਹ ਚਾਹੁੰਦੇ ਵੀ ਜਿਹੜੀ ਚੀਜ਼ ਦੀ ਲੋੜ ਹੋਵੇ ਉਹ ਲੈ ਕੇ ਜਾਈਏ। ਅਸੀਂ ਜਿਵੇਂ ਕੋਈ ਵੀ ਅੱਗੋਂ ਜੇ ਰਸਤਾਂ ਦੀ ਲੋੜ ਹੋਈ, ਰਸਤਾਂ ਲੈ ਕੇ ਜਾਵਾਂਗੇ, ਜੇ ਦਵਾਈ ਦੀ ਲੋੜ ਹੋਈ ਦਵਾਈਆਂ ਲੈ ਕੇ ਜਾਵਾਂਗੇ, ਡੀਜ਼ਲ ਦੀ ਲੋੜ ਹੋਏਗੀ ਡੀਜ਼ਲ ਦਾ ਕਰਾਂਗੇ। ਯੂਪੀ ਤੋਂ ਮੈਨੂੰ ਫੋਨ ਆਇਆ ਸੀ ਵੀ ਅਸੀਂ ਕਣਕ ਇਕੱਠੀ ਕਰੀਏ ਬੀਜ। ਮੈਂ ਕਿਹਾ ਉਹ ਇੱਕ ਬੀਜ ਨਹੀਂ ਹੋਣਾ, ਉਹ ਤਾਂ ਅੱਡ ਅੱਡ ਬੀਜ ਹੋ ਜਾਣੇ ਆ। ਅਸੀਂ ਉਸ ਹਿਸਾਬ ਨਾਲ ਉਹਨਾਂ ਤੋਂ ਵੀ ਸੇਵਾ ਲਵਾਂਗੇ। ਬਿਸਤਰੇ ਵੀ ਅਸੀਂ ਜਿਹੜੇ ਇਕੱਠੇ ਕਰਾਂਗੇ, ਉਹ ਅਸੀਂ ਸਟੈਪ ਬਾਈ ਸਟੈਪ ਜਿਹੜਾ ਇਸ ਤਰ੍ਹਾਂ ਸੇਵਾ ਕਰਾਂਗੇ। ਤੇ ਸਾਡੀ ਅਰਦਾਸ ਹੈ ਕਿ ਇਹ ਦਾਨ ਪੁੰਨ ਨਹੀਂ, ਸਾਡਾ ਇੱਕ ਫਰਜ਼ ਹੈ ਕਿ ਜਿਵੇਂ ਮਹਾਂਪੁਰਸ਼ ਵੀ ਉਸ ਵੇਲੇ ਜਦੋਂ ਸੰਤ ਰਨ ਵਿੱਚ ਘਰ ਘਰ ਗਏ ਸੀ, ਕਹਿੰਦੇ ਤੁਸੀਂ ਕੋਠੀਆਂ ਛੱਡ ਕੇ ਬਿਰਧ ਅਵਸਥਾ 'ਚ ਤੁਰੇ ਫਿਰਦੇ ਹੋ। ਮਹਾਂਪੁਰਸ਼ ਕਹਿੰਦੇ ਸਾਡੇ ਬਜ਼ੁਰਗ ਸੜਕਾਂ ਤੇ ਬੈਠੇ ਆ, ਸਾਡੀਆਂ ਭੈ- ਸਾਡੇ ਭੈਣ ਭਰਾ ਸੜਕਾਂ ਤੇ ਬੈਠੇ ਆ, ਸਾਡੇ ਬੱਚੇ ਰੋਣ ਡਏ ਨੇ, ਅਸੀਂ ਕੋਠੀਆਂ 'ਚ ਕਿਵੇਂ ਬੈਠਾਂਗੇ? ਇਸ ਕਰਕੇ ਗੁਰੂ ਮਹਾਰਾਜ ਜਿੰਨੀ ਕਿ ਸਾਡੇ ਤੋਂ ਕਿਰਪਾ ਕਰਕੇ ਸੇਵਾ ਇਸ ਟਰੱਸਟ ਤੋਂ, ਦਾਸ ਸਾਰਾ ਟਰੱਸਟ, ਰਤਵਾੜਾ ਸਾਹਿਬ ਦੇ ਸਿੰਘ, ਸਾਰੀ ਸੰਗਤ ਜਿਹੜੀ ਹੈ ਉਹਨਾਂ ਵੱਲੋਂ ਬਹੁਤ ਸ- ਸਹਿਯੋਗ ਸਾਨੂੰ ਮਿਲ ਰਿਹਾ ਤੇ ਸਾਡੀ ਅਰਦਾਸ ਹੈ ਕਿ ਮਹਾਰਾਜ ਵੱਧ ਚੜ੍ਹ ਕੇ ਇਹ ਇਸ ਟਰੱਸਟ ਤੋਂ, ਇਹਨਾਂ ਸੰਗਤਾਂ ਤੋਂ ਸੇਵਾ ਲੈਣ।